ਦਲਜੀਤ ਸਿੰਘ ਜੀ, ਅਬੋਹਰ ਦੇ ਕੱਪੜਾ ਵਪਾਰੀ ਦੇ ਕਤਲ ਮਾਮਲੇ ਦੇ ਵਿੱਚ ਹੁਣ ਇੱਕ ਵੱਡਾ ਕਹਿ ਲਓ ਕਿ ਪੱਖ ਸਾਹਮਣੇ ਆ ਗਿਆ ਹੈ। ਜਿਸ ਵਿਅਕਤੀ ਦਾ ਐਨਕਾਊਂਟਰ ਹੋਇਆ, ਉਸ ਦੇ ਪਰਿਵਾਰ ਵੱਲੋਂ ਕਈ ਵੱਡੇ ਕਹਿ ਲਓ ਕਿ ਇਲਜ਼ਾਮ ਲਗਾਏ ਗਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਘਰੋਂ ਚੁੱਕਿਆ ਗਿਆ। ਕਾਫੀ ਗੱਲਾਂ ਨਿਕਲੀ ਸਾਹਮਣੇ ਆਈਆਂ। ਕਿਵੇਂ ਦੇਖਦੇ ਹੋ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਕੀ ਜੋ ਪਰਿਵਾਰ ਇਲਜ਼ਾਮ ਲਗਾ ਰਹੀ ਹੈ, ਉਹ ਆਪਣੇ ਕਹਿ ਲਓ ਕਿ ਬੰਦੇ ਨੂੰ ਬਚਾਉਣ ਵਾਸਤੇ ਲਾ ਰਹੇ ਹੈ ਜਾਂ ਕੋਈ ਸੱਚਾਈ ਹੋ ਸਕਦੀ ਹੈ? ਕਿਵੇਂ ਦੇਖਦੇ ਹੋ ਇਸ ਨੂੰ ਤੁਸੀਂ?
ਜੀ ਬਿਲਕੁਲ ਬਿਲਕੁਲ, ਅ, ਪਰਿਵਾਰ ਦਾ ਬਹੁਤ ਵੱਡਾ ਇਲਜ਼ਾਮ ਹੈ ਜੋ ਅੱਖਾਂ ਖੋਲਣ ਵਾਲਾ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਵੱਖ-ਵੱਖ ਟੌਪਿਕਸ ਦੇ ਉੱਤੇ ਵੀਡੀਓ ਕੀਤੀਆਂ ਨਾ, ਜਾਂ ਆਪਾਂ ਕਹੀਏ ਪ੍ਰੋਗਰਾਮ ਕੀਤੇ ਨੇ, ਉਹਦੇ ਵਿੱਚ ਅਸੀਂ ਗੱਲ ਦਾ ਰੌਲਾ ਪਾਇਆ ਕਿ ਜਿਹੜੇ ਐਨਕਾਊਂਟਰ ਨੇ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਪੰਜਾਬ 'ਚ ਇਸ ਵੇਲੇ ਕੀਤੇ ਜਾ ਰਹੇ ਆ, ਤੇ ਉਹਦੇ ਵਿੱਚ ਉਹ ਕਿੰਨੇ ਸੱਚੇ ਨੇ, ਕਿੰਨੇ ਝੂਠੇ ਨੇ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਐਨਕਾਊਂਟਰ ਹੋ ਰਹੇ ਨੇ, ਜੋ ਕਿ ਬਹੁਤ ਅ, ਦੁਖਦਾਈ ਜਿਹੜੀ ਗੱਲ ਹੈਗੀ ਹੈ, ਜੋ ਕਿ ਨਹੀਂ ਹੋਣੇ ਚਾਹੀਦੇ। ਸੋ ਹੁਣ ਜਸਪ੍ਰੀਤ ਨਾਂ ਦਾ ਨੌਜਵਾਨ ਹੈ ਜਿਹੜਾ ਇਸ ਇਲਜ਼ਾਮ ਦੇ ਅਧੀਨ ਜਿਹੜਾ ਚੁੱਕਿਆ ਗਿਆ ਤੇ ਕਿ ਉਹਨੇ ਕੱਪੜਾ ਵਪਾਰੀ ਦਾ ਜਿਹੜਾ ਹੈਗਾ ਕਤਲ ਕੀਤਾ ਤੇ ਅਸੀਂ ਇਹਨੂੰ ਫੜ ਲਿਆ ਜਾਂ ਕੁਝ ਵੀ ਕਰ ਲਿਆ, ਉਹਦਾ ਐਨਕਾਊਂਟਰ ਦੱਸ ਦਿੱਤਾ ਗਿਆ ਪੁਲਿਸ ਵੱਲੋਂ। ਹੁਣ ਪਰਿਵਾਰ ਸਾਹਮਣੇ ਆ ਗਿਆ। ਪਰਿਵਾਰ ਦੀ ਇੱਕ ਵੱਡੇ ਟੀਵੀ ਚੈਨਲ ਦੇ ਉੱਤੇ ਇਸ ਵੇਲੇ ਵੀ ਲਾਈਵ ਜਿਹੜੀ ਹੈ ਗੱਲਬਾਤ ਚੱਲ ਰਹੀ ਹੈ। ਉਹ ਕਹਿ ਰਿਹਾ ਕਿ ਉਹਨੂੰ ਲੈ ਕੇ ਹੀ ਘਰੋਂ ਚੁੱਕ ਕੇ ਗਏ ਨੇ ਤੇ ਫਿਰ ਐਨਕਾਊਂਟਰ ਕਿੱਦਾਂ ਹੋ ਗਿਆ, ਫਿਰ ਬਾਹਰ ਕਿਤੇ ਐਨਕਾਊਂਟਰ ਕਿਵੇਂ ਦਿਖਾ ਸਕਦੀ ਹੈ ਪੁਲਿਸ? ਸੋ ਇਹ ਵੀ ਵੱਡੇ ਸਵਾਲ ਜਿਹੜੇ ਨੇ ਉਹ ਪੈਦਾ ਹੋ ਗਏ ਆ ਕਿ ਭਾਈ ਦੇਖਿਓ ਕਿਤੇ ਭਈ ਜੇ ਹੁਣ ਇਹ ਮਸਲਾ ਵੱਡਾ ਸੀ, ਭਈ ਇਹ ਮਸਲੇ ਦੇ ਵਿੱਚ ਦੇਖਿਆ ਜਾ ਰਿਹਾ ਵੀ ਲੋਕ ਜਵਾਬਦੇਹੀ ਮੰਗ ਰਹੇ ਨੇ, ਤੇ ਤੁਸੀਂ ਇਹ ਤਾਂ ਨਹੀਂ ਕੋਈ ਗਰੀਬ ਹੀ ਚੁੱਕ ਕੇ ਮਾਰ ਦਿੱਤਾ। ਇਹ ਹੁਣ ਸਵਾਲ ਨੇ ਪੁਲਿਸ ਦੇ ਉੱਤੇ, ਕਿਉਂਕਿ ਇਹ ਸਵਾਲ ਵੀ ਕਰਨੇ ਬਣਦੇ ਨੇ। ਪਿਛਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹਜ਼ਾਰਾਂ ਦੇ ਵਿੱਚ ਹੋਈਆਂ, ਇਸ ਕਰਕੇ ਇਹ ਸਵਾਲ ਜਿਹੜੇ ਨੇ ਕਰਨੇ ਬਣਦੇ ਨੇ ਕਿ ਵਾਕਿਆ ਹੀ ਕਿਤੇ, ਕਿਉਂਕਿ ਜੋ ਪਰਿਵਾਰ ਕਹਿ ਰਿਹਾ ਕੋਈ ਗਰੀਬ ਸੀ, ਇੱਕ ਦਿਹਾੜੀ ਮਜ਼ਦੂਰੀ ਕਰਨ ਵਾਲਾ ਨੌਜਵਾਨ ਸੀ ਜਸਪ੍ਰੀਤ, ਦਸ ਕੁ ਪੜ੍ਹਿਆ ਸੀ, ਤੇ ਉਹਦਾ ਪਰਿਵਾਰ, ਉਹਦੀ ਮਾਂ ਜਿਹੜੀ ਹੈਗੀ ਉਹ ਧਾਹਾਂ ਮਾਰ ਕੇ ਰੋਂਦੀ ਹੋਈ ਇਹ ਗੱਲ ਕਹਿ ਰਹੀ ਹੈ, ਉਹਦੀ ਭੈਣ ਹੈ, ਉਹਦਾ ਇੱਕ ਭਰਾ ਵੀ ਜਿਹੜਾ ਹੈਗਾ ਉਹ ਮੀਡੀਆ ਦੇ ਅੱਗੇ ਆ ਕੇ ਗੱਲ ਕਰ ਰਿਹਾ ਕਿ ਉਹਨੂੰ ਤਾਂ ਘਰੋਂ ਚੁੱਕ ਕੇ ਲੈ ਕੇ ਗਏ ਨੇ, ਤੇ ਇਸ ਦਾ ਸਬੂਤ ਉਹ ਇੱਕ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਪੇਸ਼ ਕਰ ਰਹੇ ਆ। ਸੋ ਹੁਣ ਤੁਸੀਂ ਆਪ ਦੇਖੋ ਵੀ ਬੰਦਾ ਜਿਹੜਾ ਘਰੋਂ ਚੁੱਕ ਲਿਆ ਜਾਂਦਾ, ਪੁਲਿਸ ਭਾਰੀ ਮਾਤਰਾ ਦੇ ਵਿੱਚ ਆਉਂਦੀ ਹੈ, ਉਹਨੂੰ ਚੁੱਕ ਕੇ ਤੇ ਲੈ ਜਾਂਦੀ ਹੈ, ਤੇ ਫਿਰ ਐਨਕਾਊਂਟਰ ਕਿਵੇਂ ਦਿਖਾ ਦਿੱਤਾ ਉਹਦਾ? ਸੋ ਕਿਤੇ ਜਾਣਬੁੱਝ ਕੇ ਤਾਂ ਨਹੀਂ ਕਿ ਲੋਕਾਂ ਦਾ ਰੋਹ ਜਿਹੜਾ ਹੈਗਾ ਉਹ ਠੰਡਾ ਕਰਨ ਦੇ ਲਈ ਜਾਂ ਕੋਈ ਸਰਕਾਰ ਦੇ ਉੱਤੇ ਲੋਕ ਜਿਹੜੇ ਉਂਗਲਾਂ ਚੁੱਕਣ ਲੱਗ ਪਏ ਆ ਕਿ ਤੁਹਾਡੇ ਦੇਖੋ ਜੀ ਰਾਜ ਦੇ ਵਿੱਚ ਕਿੰਨੇ ਕਤਲ ਹੋ ਰਹੇ ਨੇ, ਸੋ ਹੁਣ bhagwant mann ਜਾਂ ਹੋਰ ਉਹ ਸਰਕਾਰ ਸ਼ਰਮਿੰਦਗੀ ਮਹਿਸੂਸ ਕਰਦੀ ਹੋਵੇ ਤੇ ਇਸ ਤਰ੍ਹਾਂ ਦਾ ਕੋਈ ਕਾਰਾ ਜਿਹੜਾ ਹੈਗਾ ਉਹਨੂੰ ਵਿਉਂਤਬੰਦੀ ਦੇ ਨਾਲ ਬਣਾ ਰਿਹਾ ਹੋਵੇ, ਇਹ ਬੜਾ ਵੱਡਾ ਸਵਾਲ ਹੈਗਾ। ਕਿਉਂਕਿ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਨੂੰ ਯਾਦ ਹੋਣਾ ਕਿ ਕੁਝ ਮਹੀਨੇ ਪਹਿਲਾਂ ਇੱਕ ਬੱਚਾ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਉਹਦੇ ਵਿੱਚ ਵੀ ਇੱਕ ਨੌਜਵਾਨ ਮਾਰਿਆ ਗਿਆ ਸੀ। ਕਿਹਾ ਜਾ ਰਿਹਾ ਸੀ ਪੁਲਿਸ ਵੱਲੋਂ ਕਿ ਉਹਦਾ ਮੁਕਾਬਲਾ ਕਰ ਦਿੱਤਾ ਗਿਆ, ਉਹ ਬੱਚੇ ਨੂੰ ਅਗਵਾ ਕਰਕੇ ਲੈ ਗਿਆ ਸੀ। ਪਰ ਉਹ ਜਿਹੜਾ ਮੁੰਡਾ ਸੀ ਜਿਹਦਾ ਐਨਕਾਊਂਟਰ ਹੋਇਆ, ਉਹ ਕੈਨੇਡਾ ਤੋਂ ਕੈਨੇਡਾ ਦਾ ਰਹਿਣ ਵਾਲਾ ਸੀ, ਉੱਥੇ ਦਾ ਪੀਆਰ ਸੀ। ਸੋ ਉਹ ਕਿਤੇ ਨਾ ਕਿਤੇ ਉਹ ਪੰਜਾਬ ਆਇਆ ਹੋਇਆ ਸੀ ਤੇ ਉਹਦਾ ਐਨਕਾਊਂਟਰ ਹੋ ਜਾਂਦਾ ਇਸ ਮਾਮਲੇ ਦੇ ਵਿੱਚ। ਫਿਰ ਬਾਅਦ ਵਿੱਚ ਪਰਿਵਾਰ ਹਾਈ ਕੋਰਟ ਦੇ ਵਿੱਚ ਜਾਂਦਾ ਕਿ ਸਾਡੇ ਪਰਿਵਾਰ, ਸਾਡੇ ਮੁੰਡੇ ਦਾ ਤੇ ਇਹਦੇ ਕੇਸ ਨਾਲ ਕੋਈ ਲੈਣ ਦੇਣ ਹੀ ਨਹੀਂ ਸੀ, ਉਹ ਕੇਸ ਵੀ ਚੱਲਦਾ ਪਿਆ ਹਜੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ। ਇਸ ਕਰਕੇ ਲੋਕਾਂ ਦਾ ਜ਼ੋਰ ਜਿਹੜਾ ਹੈਗਾ, ਲੋਕਾਂ ਦਾ ਹੋਸ਼ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਹੈਗਾ, ਅਦਰਵਾਈਜ਼ ਝੂਠੇ ਮੁਕਾਬਲਿਆਂ ਦਾ ਦੌਰ ਅਸੀਂ ਦੇਖ ਚੁੱਕੇ ਹਾਂ। ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਬੇਅੰਤ ਸਿੰਘ ਜਿਹੜਾ ਸੀ, ਜਿਹਨੂੰ ਬੁੱਚੜ ਬੇਅੰਤ ਸਿੰਘ ਕਿਹਾ ਜਾਂਦਾ ਹੈ, ਉਹਦੇ ਰਾਜ ਦੇ ਵਿੱਚ ਲੱਖਾਂ ਨੌਜਵਾਨ ਜਿਹੜੇ ਹੈਗੇ ਆ ਘਰੋਂ ਚੁੱਕ ਚੁੱਕ ਕੇ ਮੁਕਾਬਲੇ ਬਣਾ ਦਿੱਤੇ ਗਏ। ਉਸ ਤੋਂ ਬਾਅਦ ਬੇਸ਼ੱਕ ਇਹ ਮੁਕਾਬਲੇ ਮੱਠੇ ਹੋ ਗਏ, ਪਰ ਇਹ ਰੁਕੇ ਕਦੇ ਨਹੀਂ ਪੰਜਾਬ ਦੇ ਵਿੱਚ। ਸੋ ਇਹ ਇਸ ਕਰਕੇ ਕਿ ਲੋਕ ਜੇ ਜਾਗਦੇ ਰਹਿਣ, ਲੋਕ ਜਾਗਦੇ ਰਹਿਣ ਤਾਂ ਫਿਰ ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਠੱਲ ਪਾਈ ਜਾ ਸਕਦੀ ਹੈ, ਪਰ ਲੋਕ ਨਾ ਸੌਣ। ਇਹ ਗੱਲ ਦੀ ਜਿਹੜੀ ਗੱਲਬਾਤ ਹੈ, ਇਹ ਆਪਣੇ ਦਰਸ਼ਕਾਂ ਦੇ ਨਾਲ ਅਸੀਂ ਜਿਹੜੀ ਜ਼ਰੂਰੀ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜਾ ਐਨਕਾਊਂਟਰ ਹੋਇਆ, ਪਰਿਵਾਰ ਜਿਹੜਾ ਹੈਗਾ ਉਹ ਸਾਹਮਣੇ ਆ ਗਿਆ ਕਿ ਆਹ ਗੱਲਬਾਤ ਭਾਈ ਹੋਈ ਹੈ। ਸੋ ਹੁਣ ਇਹਦੇ ਉੱਤੇ ਕੀ ਅੱਗੇ ਪੁਲਿਸ ਦਾ ਕਹਿਣਾ ਹੈ ਜਾਂ ਸਰਕਾਰ ਕੀ ਕਹਿੰਦੀ ਹੈ, ਪ੍ਰੈਸ ਕਾਨਫਰੰਸ ਹੁੰਦੀ ਹੈ ਡੀਜੀਪੀ ਵੱਲੋਂ ਜਾਂ ਕੋਈ ਹੋਰ ਗੱਲਬਾਤ, ਉਹ ਆਪਾਂ ਹੁਣ ਉਹਨਾਂ ਦਾ ਵਰਜ਼ਨ ਜਿਹੜਾ ਹੈਗਾ ਉਹ ਜਦੋਂ ਆ ਜਾਏਗਾ ਤੇ ਫਿਰ ਉਹਦੇ ਉੱਤੇ ਵੀ ਗੱਲਬਾਤ ਜ਼ਰੂਰ ਕਰਾਂਗੇ।
ਜੀ ਤੁਹਾਡਾ ਧੰਨਵਾਦ ਜੀ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਤਹਿ ਦਿਲੋਂ ਧੰਨਵਾਦ ਜੀ।